Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab TV. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। Punjab ਦੇ ਸਰਕਾਰੀ ਸਕੂਲ, Punjab ਦੇ ਸਰਕਾਰੀ ਸਕੂਲਾਂ ਦੇ ਵਿੱਚ ਅਚਾਨਕ ਐਡਮਿਸ਼ਨ ਕਿਉਂ ਘਟਣ ਲੱਗ ਪਈਆਂ? ਬੱਚਿਆਂ ਦੀ ਗਿਣਤੀ ਕਿਉਂ ਘਟਣ ਲੱਗ ਪਈ? Punjab ਦੇ ਵਿੱਚ ਮੁੱਖ ਮੰਤਰੀ bhagwantmann ਹੋਰਾਂ ਦਾ ਜ਼ਿਲ੍ਹਾ ਹੋਵੇ, Punjab ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਦਾ ਜ਼ਿਲ੍ਹਾ ਹੋਵੇ, ਉਹ ਜ਼ਿਲ੍ਹੇ ਵੀ ਇਸ ਮਾਮਲੇ 'ਚ ਪਿਛਾਂਹ ਰਹਿ ਗਏ ਕਿ ਉੱਥੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ। ਪਿਛਲੇ ਸਾਲ ਦੇ ਮੁਕਾਬਲੇ ਜੇ ਇਸ ਸਾਲ ਦੇ ਅੰਕੜਿਆਂ ਨੂੰ ਮਿਲਾਈਏ ਤਾਂ ਇਹ ਬਹੁਤ ਫਿਕਰਮੰਦੀ ਵਾਲਾ ਪਹਿਲੂ ਹੈ, ਖਾਸ ਕਰਕੇ ਉਸ ਮੌਕੇ ਜਦੋਂ ਸਰਕਾਰ ਇਹ ਦਮ ਭਰੇ ਕਿ ਸਿੱਖਿਆ ਤੇ ਸਿਹਤ ਦੇ ਮਾਮਲੇ 'ਚ ਅਸੀਂ PhD ਕੀਤੀ ਹੋਈ ਹੈ। ਖਾਸ ਕਰਕੇ ਉਸ ਸਮੇਂ ਜਦੋਂ ਇਹ ਗੱਲ ਕਰਨ ਕਿ ਜੀ ਦਿੱਲੀ ਤੋਂ ਅਸੀਂ ਸਿੱਖਿਆ ਮਾਡਲ ਲਿਆਂਦਾ, ਮਨੀਸ਼ ਸਿਸੋਦੀਆ ਵੀ ਲਿਆਂਦਾ ਤੇ ਸਿੱਖਿਆ ਮਾਡਲ ਵੀ ਲਿਆਂਦਾ, ਉਸ ਸਮੇਂ ਵੀ ਤੇ ਜਦੋਂ ਇਹ ਕਿਹਾ ਜਾਵੇ ਕਿ Punjab ਦੇ ਸਕੂਲਾਂ ਨੂੰ ਦੇਖ ਕੇ ਤਾਂ ਵਿਦੇਸ਼ੀ ਬਾਗੋ ਬਾਗ ਨੇ ਜੀ, ਮੁੱਖ ਮੰਤਰੀ ਸਾਹਿਬ ਜਾਪਾਨ ਤੋਂ ਪਰਤ ਕੇ ਕਹਿ ਰਹੇ ਸੀ ਕਿ ਜੀ ਸਾਡੇ ਸਕੂਲਾਂ ਦੀ ਚਰਚਾ ਤਾਂ ਵਿਦੇਸ਼ਾਂ ਤੱਕ ਹੈ ਜੀ, ਉਹ ਕਹਿੰਦੇ ਬਹੁਤ ਸੋਹਣੇ ਸਕੂਲ, ਕਮਾਲ ਦੇ ਸਕੂਲ ਨੇ। ਕੀ ਸਕੂਲਾਂ ਦਾ ਸੁਹੱਪਣ ਇੱਟਾਂ ਰੋੜਿਆਂ ਰੰਗ ਰੋਗਨਾਂ ਇਮਾਰਤਾਂ ਨਾਲ ਹੁੰਦਾ? ਕੀ ਉਹਨਾਂ ਦਾ ਸਮੱਪਨ ਬਾਹਰ ਸਮਾਰਟ ਸਕੂਲ ਦਾ ਬੋਰਡ ਲਾਉਣ ਨਾਲ ਹੁੰਦਾ? ਕੀ ਉਹਨਾਂ ਦਾ ਸੁਹੱਪਣ ਪੁਰਾਣੇ ਪਖਾਨਿਆਂ ਨੂੰ ਰੰਗ ਕਰਕੇ ਉਦਘਾਟਨੀ ਪੱਥਰ ਲਾਉਣ ਨਾਲ ਹੁੰਦਾ? ਕੀ ਉਹਨਾਂ ਦਾ ਸੁਹੱਪਣ ਰੈੱਡ ਕਾਰਪਟ ਵਿਛਾ ਕੇ ਮਾਪਿਆਂ ਨੂੰ ਜਬਰੀ ਬੁਲਾ ਕੇ ਮਾਪੇ ਮਿਲਣੀ ਦੇ ਨਾਂ ਦੇ ਉੱਤੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਨਾਲ ਹੁੰਦਾ? ਜਾਂ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਉਹਨਾਂ ਦੇ ਨੰਬਰਾਂ ਦੇ ਆਧਾਰ ਤੇ, ਉਹਨਾਂ ਦੇ ਬੌਧਿਕ ਗਿਆਨ ਦੇ ਆਧਾਰ ਦੇ ਉੱਤੇ ਹੁੰਦਾ ਕਿ ਜੀ ਸਕੂਲ ਦਾ ਸੁਹੱਪਣ ਹੈ? ਅੰਕੜੇ ਦੱਸਦੇ ਆ ਕਿ ਸਿੱਖਿਆ ਕ੍ਰਾਂਤੀ ਦੀ ਹਵਾ ਇਸ ਕਦਰ ਨਿਕਲੀ ਕਿ ਸਕੂਲਾਂ 'ਚ ਜਵਾਕ ਘਟ ਗਏ, ਐਡਮਿਸ਼ਨਾਂ ਪਿਛਲੇ ਸਾਲ ਦੇ ਮੁਕਾਬਲੇ ਘੱਟ ਹੋਣ ਲੱਗ ਪਈਆਂ ਤੇ ਮੁੱਖ ਮੰਤਰੀ bhagwantmann ਦਾ ਤੇ ਸਿੱਖਿਆ ਮੰਤਰੀ ਦਾ ਜ਼ਿਲ੍ਹਾ ਵੀ ਇਹ ਤੋਂ ਵਾਂਝਾ ਨਹੀਂ ਰਿਹਾ। ਮੇਰੇ ਕੋਲ ਰਿਪੋਰਟ ਹੈ ਜੀ, ਮੈਂ ਤੁਹਾਡੇ ਮੂਹਰੇ ਰਿਪੋਰਟ ਸਾਂਝੀ ਕਰ ਦਿੰਦਾ। ਕਹਿੰਦੇ ਜੀ ਸਿੱਖਿਆ ਵਿਭਾਗ ਦੀ ਬੈਠਕ ਸੀ, ਉਸ ਬੈਠਕ ਦੇ ਵਿੱਚ ਜਦੋਂ ਇਹ ਅੰਕੜੇ ਆਏ ਤਾਂ ਉਹਨਾਂ ਨੇ ਸਭ ਨੂੰ ਹੈਰਾਨੀ 'ਚ ਪਾ ਦਿੱਤਾ ਕਿ ਸਾਲ 2024-25 ਤੇ ਸਾਲ 2025-26 ਇਹਨਾਂ ਦੋਵਾਂ ਮਤਲਬ ਵਿੱਤੀ ਵਰ੍ਹਾ ਜਿਹਨੂੰ ਅਸੀਂ ਕਹਿੰਦੇ ਹਾਂ ਜਾਂ ਵਿੱਦਿਅਕ ਵਰ੍ਹਾ ਇਹਨੂੰ ਕਹੀਏ ਆਪਾਂ ਸਿੱਖਿਆ ਦੇ ਹਵਾਲੇ ਨਾਲ, ਉਸ ਦੇ ਦਰਮਿਆਨ ਜਿੰਨੇ ਦਾਖਲਿਆਂ ਦੇ ਅੰਕੜਿਆਂ ਦਾ ਮੁਲਾਂਕਣ ਹੋਇਆ ਉਹਦੇ ਵਿੱਚ 23 ਚੋਂ 17 ਜ਼ਿਲ੍ਹੇ ਸਿੱਧੇ ਇਸ ਰੂਪ 'ਚ ਸਾਹਮਣੇ ਆਏ ਕਿ ਜਿੱਥੇ ਗਿਣਤੀ ਘਟ ਗਈ ਹੈ। ਸੋ ਇਹ ਤਾਂ ਇੱਥੋਂ ਅੰਦਾਜ਼ਾ ਲੱਗਦਾ ਹੈ ਆ ਲਓ ਜੀ, ਮੇਰੇ ਕੋਲ ਰਿਪੋਰਟ ਹੈ ਜਿਹੜੀ ਦੱਸਦੀ ਹੈ ਕਿ ਸਾਲ 2024-25 ਤੇ 2025-26 ਦੇ ਵਿੱਚ ਐਡਮਿਸ਼ਨਾਂ ਦੀ ਤੁਲਨਾ ਇਸ ਸਾਲ 10,655 ਘੱਟ ਐਡਮਿਸ਼ਨਾਂ ਹੋਈਆਂ। 10,665, ਮਾਫ ਕਰਨਾ, 10,665 ਐਡਮਿਸ਼ਨਾਂ ਘੱਟ ਹੋਈਆਂ। ਚਲੋ, 10,500 ਜਵਾਕ ਘਟ ਗਿਆ ਪਿਛਲੇ ਸਾਲ ਨਾਲੋਂ। ਇਹ ਸਰਕਾਰੀ ਸਕੂਲਾਂ ਦਾ ਅੰਕੜਾ। ਸੂਬੇ ਦੀ ਸਮੀਖਿਆ ਬੈਠਕ 'ਚ ਪੇਸ਼ ਕੀਤੇ ਗਏ ਅੰਕੜਿਆਂ ਮੁਤਾਬਕ ਸਾਲ 2024-25 'ਚ ਕੁੱਲ 11,73,556 ਜਵਾਕਾਂ ਨੇ ਦਾਖਲਾ ਲਿਆ ਸੀ ਸਰਕਾਰੀ ਸਕੂਲਾਂ 'ਚ। 11,73,556 ਸਟੂਡੈਂਟ ਨੇ ਪ੍ਰੀ ਪ੍ਰਾਇਮਰੀ 'ਚ ਪੰਜਵੀਂ ਕਲਾਸ ਤੱਕ ਦਾਖਲਾ ਲਿਆ। ਉੱਥੇ ਹੀ 2025-26 ਦੇ ਵਿੱਚ ਇਹ ਗਿਣਤੀ ਘਟ ਕੇ 11,62,891 ਰਹਿ ਗਈ। ਮਤਲਬ 10,665 ਜਵਾਕ ਪਿਛਲੇ ਸਾਲ ਨਾਲੋਂ ਘਟ ਗਏ ਜੀ। ਹਾਂ, ਮੁੱਖ ਮੰਤਰੀ bhagwantmann ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਜ਼ਿਲ੍ਹੇ ਦੇ ਵਿੱਚ ਵੀ ਇਹ ਗਿਣਤੀ ਘੱਟ ਰਿਕਾਰਡ ਕੀਤੀ ਗਈ। ਪਿਛਲੇ ਵਿੱਦਿਅਕ ਵਰ੍ਹੇ ਦੌਰਾਨ 43,456 ਵਿਦਿਆਰਥੀਆਂ ਨੇ ਸਰਕਾਰੀ ਸਕੂਲ ਦੇ ਪ੍ਰੀ ਪ੍ਰਾਇਮਰੀ 'ਚ ਪੰਜਵੀਂ ਜਮਾਤ ਤੱਕ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ 'ਚ ਦਾਖਲਾ ਲਿਆ। ਇਸ ਸਾਲ ਉਹ ਗਿਣਤੀ ਘਟ ਕੇ 41,795 ਰਹਿ ਗਈ। ਪਿਛਲੇ ਸਾਲ 43,456 ਸੀ, ਇਸ ਸਾਲ 41,795 ਰਹਿ ਗਈ। ਮਤਲਬ 1661, 1500 ਤੋਂ ਵੱਧ, 1661 ਜਵਾਕ ਮੁੱਖ ਮੰਤਰੀ ਸਾਹਿਬ ਦੇ ਜ਼ਿਲ੍ਹੇ 'ਚ ਪ੍ਰੀ ਪ੍ਰਾਇਮਰੀ ਦੇ ਸਰਕਾਰੀ ਸਕੂਲਾਂ 'ਚ ਘਟ ਗਏ। ਇਸੇ ਤਰ੍ਹਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਰੋਪੜ ਜ਼ਿਲ੍ਹਾ, ਰੋਪੜ ਜ਼ਿਲ੍ਹੇ ਦੇ ਵਿੱਚ ਪਿਛਲੇ ਸਾਲ 28,533 ਸਰਕਾਰੀ ਸਕੂਲ ਦੇ ਪ੍ਰੀ ਪ੍ਰਾਇਮਰੀ 'ਚ ਐਡਮਿਸ਼ਨਾਂ ਹੁੰਦੀਆਂ, ਪੰਜਵੀਂ ਜਮਾਤ ਤੱਕ ਐਡਮਿਸ਼ਨਾਂ ਹੁੰਦੀਆਂ 28,533। ਇਸ ਵਾਰ ਇਹ ਗਿਣਤੀ ਘਟ ਕੇ 27,790 ਰਹਿ ਗਈ ਤੇ ਇਹ ਅੰਕੜਾ 743 ਦਾ ਫਰਕ ਦਿਖਾਉਂਦਾ ਹੈ। 743 ਜਵਾਕ ਪਿਛਲੇ ਸਾਲ ਨਾਲੋਂ ਘਟ ਗਏ। ਹੁਣ ਜੇ ਆਪਾਂ ਜ਼ਿਲ੍ਹਾ ਵਾਈਜ਼ ਵੀ ਦੇਖੀਏ ਤਾਂ ਸੰਗਰੂਰ ਹੈ ਜੀ, ਜਿੱਥੇ 1661 ਜਵਾਕ ਘਟ ਗਏ, ਮੁੱਖ ਮੰਤਰੀ ਸਾਹਿਬ ਦਾ ਖੇਤਰ। ਰੋਪੜ ਹੈ ਜੀ, ਸਿੱਖਿਆ ਮੰਤਰੀ ਸਾਹਿਬ ਦਾ, 743 ਜਵਾਕ ਘਟ ਗਏ। ਫਰੀਦਕੋਟ ਹੈ ਜੀ, 1354 ਜਵਾਕ ਘਟ ਗਏ। ਬਠਿੰਡਾ 4146 ਜਵਾਕ, 4000 ਤੋਂ ਵੱਧ ਜਵਾਕਾਂ ਦੀ ਐਡਮਿਸ਼ਨ ਘਟੀ ਹੈ। ਬਠਿੰਡਾ 'ਚ ਪਿਛਲੇ ਸਾਲ 60,000 ਤੋਂ ਵੱਧ ਜਵਾਕ ਸੀ, ਇਸ ਵਾਰ 56,000 ਦੇ ਕਰੀਬ ਰਹਿ ਗਏ, 4145 ਜਵਾਕ ਘਟ ਗਏ। ਫਿਰ ਮਾਨਸਾ 1800 ਤੋਂ ਵੱਧ ਜਵਾਕ ਘਟੇ। ਫਿਰੋਜ਼ਪੁਰ 'ਚ ਵੀ 3434, 50,000 ਸੀ ਪਿਛਲੀ ਵਾਰ ਫਿਰੋਜ਼ਪੁਰ 'ਚ, ਇਸ ਵਾਰ 47,000 ਰਹਿ ਗਏ। 3434 ਜਵਾਕਾਂ ਦੀ ਕਮੀ ਆਈ ਹੈ ਫਿਰੋਜ਼ਪੁਰ 'ਚ। ਫਿਰ ਪਠਾਨਕੋਟ 578 ਜਵਾਕਾਂ ਦੀ ਐਡਮਿਸ਼ਨ ਘਟੀ। ਬਰਨਾਲਾ 'ਚ 850 ਤੋਂ ਵੱਧ ਜਵਾਕ ਘਟ ਗਏ। ਮੁਕਤਸਰ ਸਾਹਿਬ ਦੇ ਵਿੱਚ ਵੀ 2700 ਤੋਂ ਵੱਧ, 2781, ਲਗਭਗ 2800 ਨਿਆਣਿਆਂ ਦੀ ਦਾਖਲੇ 'ਚ ਕਮੀ ਆਈ ਹੈ। ਅੰਮ੍ਰਿਤਸਰ 'ਚ 3000 ਤੋਂ ਵੱਧ, 3099 ਜਵਾਕ ਪਿਛਲੇ ਸਾਲ ਦੇ ਮੁਕਾਬਲੇ ਘਟ ਗਏ। ਮੋਗਾ 'ਚ 237, ਗੁਰਦਾਸਪੁਰ 'ਚ 1300 ਤੋਂ ਵੱਧ, ਫਾਜ਼ਿਲਕਾ 'ਚ 2900 ਤੋਂ ਵੱਧ ਜਵਾਕਾਂ ਦੀ ਕਮੀ ਦੇਖੀ ਗਈ। ਤਰਨਤਾਰਨ ਦੇ ਵਿੱਚ 2800 ਤੋਂ 2890, ਲਗਭਗ 2900 ਹੀ ਜਵਾਕਾਂ ਦਾ ਦਾਖਲਾ ਇੱਥੇ ਘਟਿਆ। ਪਟਿਆਲਾ 'ਚ ਵੀ 2000 ਤੋਂ ਵੱਧ ਜਵਾਕਾਂ ਦੀ ਗਿਣਤੀ ਘਟੀ। ਐਸਬੀਐਸ ਨਗਰ ਦੇ ਵਿੱਚ 884 ਜਵਾਕ ਘਟੇ। ਮਲੇਰਕੋਟਲਾ 'ਚ 58 ਜਵਾਕਾਂ ਦਾ ਦਾਖਲਾ ਘਟਿਆ। ਹਾਂ, ਕਪੂਰਥਲਾ 520 ਜਵਾਕ ਵਧੇ ਨੇ। ਹੁਸ਼ਿਆਰਪੁਰ 435 ਜਵਾਕ ਵਧੇ ਨੇ। ਜਲੰਧਰ 1847 ਜਵਾਕ ਵਧੇ ਨੇ। ਸ਼੍ਰੀ ਫਤਿਹਗੜ੍ਹ ਸਾਹਿਬ 1676 ਜਵਾਕ ਵਧੇ ਨੇ। ਲੁਧਿਆਣਾ 13,000 ਜਵਾਕ ਵਧੇ ਨੇ, ਹੈ ਨਾ। ਐਸਏਐਸ ਨਗਰ 2000 ਜਵਾਕ, 2400 ਜਵਾਕ ਵਧਿਆ। ਲੁਧਿਆਣਾ ਇੱਕੋ ਇੱਕ ਹੈ ਜਿੱਥੇ 13,498 ਜਵਾਕਾਂ ਦੀ ਗਿਣਤੀ ਵਧੀ ਹੈ। ਕਿਤੇ ਇਹ ਤਾਂ ਨਹੀਂ ਜਨਾਬ ਕਿ ਉੱਥੇ ਪ੍ਰਵਾਸ ਸਭ ਤੋਂ ਵੱਧ ਹੋ ਰਿਹਾ, ਯੂਪੀ ਬਿਹਾਰ ਦਾ ਬੱਚਾ ਬਹੁਤ ਵੱਧ ਆ ਰਿਹਾ ਤੇ ਉਹ ਆ ਕੇ ਸਰਕਾਰੀ ਸਕੂਲਾਂ 'ਚ ਦਾਖਲਾ ਲੈਂਦੇ, ਇਹ ਕਾਰਨ ਤਾਂ ਨਹੀਂ? ਚਲੋ ਆਪਾਂ ਇੱਕ ਹੋਰ ਪਹਿਲੂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਵਿੱਚ ਆਧਾਰ ਲਿੰਕ ਹੁੰਦਾ ਹੈ। ਕਹਿੰਦੇ ਜੀ ਸਟੂਡੈਂਟਾਂ ਦੇ ਐਡਮਿਸ਼ਨ ਨੂੰ ਆਧਾਰ ਨਾਲ ਲਿੰਕ ਕਰ ਦਿੱਤਾ ਗਿਆ ਤੇ ਜਿਸ ਦੇ ਕਾਰਨ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਫੇਕ ਐਡਮਿਸ਼ਨਾਂ ਨਹੀਂ ਹੁੰਦੀਆਂ, ਨਕਲੀ ਦਾਖਲੇ ਨਹੀਂ ਹੁੰਦੇ ਕਿ ਜਵਾਕ ਸਰਕਾਰੀ ਸਕੂਲ 'ਚ ਪਾ ਦਿਓ, ਪੜ੍ਹਾਓ ਆਪਣੇ ਕਿਤੇ ਹੋਰ, ਪੇਪਰ ਫਿਰ ਸਰਕਾਰੀ ਸਕੂਲ 'ਚੋਂ ਦਵਾ ਦਿਓ। ਉਹਦੇ ਨਾਲ ਸਰਕਾਰੀ ਸਕੂਲ ਵਾਲੇ ਮਾਸਟਰਾਂ ਨੂੰ ਲੱਗਦਾ ਸਾਡਾ ਨਤੀਜਾ ਵਧੀਆ ਹੋ ਗਿਆ, ਮਾਂ ਪਿਓ ਨੂੰ ਲੱਗਦਾ ਕਿ ਸਾਡੇ ਕੋਲ ਸਰਕਾਰੀ ਸਰਟੀਫਿਕੇਟ ਬਣ ਗਿਆ, ਹੈ ਨਾ, ਇਸ ਪ੍ਰਕਿਰਿਆ 'ਚ ਅਸੀਂ ਰਵਾਂਗੇ, ਬੱਚਾ ਕਿਤੇ ਹੋਰ। ਇਹ ਜੋ ਵੀ ਹੈ, ਫੇਕ ਐਡਮਿਸ਼ਨ ਵਾਲਾ ਤਾਂ ਨਹੀਂ ਧੰਦਾ ਬੰਦ ਹੋ ਗਿਆ, ਇਹ ਤਾਂ ਨਹੀਂ ਕਾਰਨ? ਕਹਿੰਦੇ ਪਹਿਲਾਂ ਸਕੂਲਾਂ 'ਚ ਪੋਸਟ ਬਚਾਉਣ ਦੇ ਲਈ, ਸਕੂਲ ਬਚਾਉਣ ਦੇ ਲਈ, ਮਾਸਟਰ ਆਪਣੀ ਨੌਕਰੀ ਬਚਾਉਣ ਦੇ ਲਈ, ਹੈ ਸਟੇਸ਼ਨ ਬਚਾਉਣ ਦੇ ਲਈ, ਕਹਿੰਦੇ ਜੀ ਫੰਡ ਲੈਣ ਦੇਣ ਦੇ ਲਈ, ਕਹਿੰਦੇ ਜੀ ਫੇਕ ਐਡਮਿਸ਼ਨਾਂ ਹੁੰਦੀਆਂ ਸੀ। ਲੁਧਿਆਣਾ ਦੇ ਇੱਕ ਸਕੂਲ ਦੇ ਵਿੱਚ 3000 ਤੋਂ ਜ਼ਿਆਦਾ ਬੱਚਿਆਂ ਦੇ ਫੇਕ ਐਡਮਿਸ਼ਨਾਂ ਦੇ ਮਾਮਲੇ ਪਿਛਲੇ ਸਾਲ ਫੜੇ ਗਏ, 3000 ਤੋਂ ਵੱਧ ਲੁਧਿਆਣਾ 'ਚ। ਉਹਦੇ ਬਾਵਜੂਦ ਵੀ ਲੁਧਿਆਣਾ ਦੇ ਵਿੱਚ 13,000 ਤੋਂ ਵੱਧ ਜਵਾਕ ਵਧਿਆ। ਜੇ 13,000 ਵਧਿਆ ਨਾ ਹੁੰਦਾ ਤਾਂ ਗਿਣਤੀ ਹੋਰ ਘੱਟ ਹੁੰਦੀ। ਹੁਣ ਤਾਂ ਐਵਰੇਜ ਪਿਛਲੇ ਸਾਲ ਦੇ ਮੁਕਾਬਲੇ 10,000 ਗਿਣਤੀ ਘਟੀ ਹੈ, ਪਰ ਜੇ ਆ 13,000 ਜਵਾਕ ਵਧਿਆ ਤਾਂ ਇਹ ਜੇ ਇਹ ਬੈਲੈਂਸ ਤੇ ਵੀ ਰਹਿ ਜਾਂਦਾ ਤਾਂ ਇਹ ਗਿਣਤੀ 23,000 ਹੋ ਜਾਣੀ ਸੀ ਫਰਕ, ਮਤਲਬ ਇੱਥੇ ਤੱਕ ਤਾਂ ਸਥਿਤੀ ਖੜੀ ਹੋ ਜਾਣੀ ਸੀ। ਸੋ ਹੁਣ ਤੁਸੀਂ ਜੀ 2024-25 ਚ ਕੁੱਲ 11,73,556 ਜਵਾਕ ਸੀ, 2025-26 ਚ 11,62,891 ਰਹਿ ਗਏ ਤੇ ਐਡਮਿਸ਼ਨਾਂ ਘਟ ਕੇ ਕੁੱਲ 10,665 ਹੋ ਗਈਆਂ ਜਿਹੜੀਆਂ ਘਟੀਆਂ। ਲੁਧਿਆਣਾ 'ਚ 13,498 ਵਧੀਆਂ, ਉਹ ਤੋਂ ਬਾਅਦ ਜਲੰਧਰ 'ਚ 1847 ਵਧੀਆਂ, ਉਹ ਤੋਂ ਬਾਅਦ ਫਤਿਹਗੜ੍ਹ ਸਾਹਿਬ 'ਚ 1676 ਵਧੀਆਂ, ਉਹ ਤੋਂ ਬਾਅਦ ਐਸਏਐਸ ਨਗਰ ਮੋਹਾਲੀ 'ਚ 2422 ਵਧੀਆਂ। ਇਹ ਜਿਹੜੇ ਪ੍ਰਮੁੱਖ ਤੌਰ ਤੇ ਵਾਧੇ ਵਾਲੇ ਨੇ। ਸਭ ਤੋਂ ਮਾੜਾ ਪ੍ਰਦਰਸ਼ਨ ਬਠਿੰਡੇ ਦਾ, 4146 ਜਵਾਕਾਂ ਦੀ ਐਡਮਿਸ਼ਨ ਘਟੀ। ਫਿਰੋਜ਼ਪੁਰ ਦਾ 3434 ਜਵਾਕਾਂ ਦੀ ਕਮੀ ਆਈ ਐਡਮਿਸ਼ਨ 'ਚ। ਫਾਜ਼ਿਲਕਾ 2927 ਜਵਾਕਾਂ ਦੀ ਕਮੀ ਆਈ। ਤਰਨਤਾਰਨ ਦੇ ਵਿੱਚ 2890 ਜਵਾਕਾਂ ਦੀ ਕਮੀ ਆਈ ਤੇ ਮੁੱਖ ਮੰਤਰੀ ਸਾਹਿਬ ਦੇ ਆਪਣੇ ਜ਼ਿਲ੍ਹੇ 'ਚ ਵੀ 1661 ਜਵਾਕਾਂ ਦੀ ਕਮੀ ਆਈ।
ਸੋ ਹੁਣ ਇਹ ਸਵਾਲ ਸਿੱਖਿਆ ਕ੍ਰਾਂਤੀ ਦਾ ਹਵਾ ਕੱਢਦੇ ਆ, ਦਿੱਲੀ ਦੇ ਸਿੱਖਿਆ ਮਾਡਲ ਦੀ ਹਵਾ ਕੱਢਦੇ ਆ। ਪੰਜਾਬ ਦੇ ਮਾਸਟਰ, ਸਰਕਾਰੀ ਸਕੂਲਾਂ ਦੇ ਮਾਸਟਰ ਜੇ ਤੁਹਾਡੀਆਂ ਰੈਲੀਆਂ 'ਚ ਬੱਸਾਂ 'ਚ ਹੀ ਬੰਦਿਆਂ ਨੂੰ ਭਰਨ ਦਾ ਕੰਮ ਕਰਨਗੇ, ਜੇ ਉਹਨਾਂ ਨੂੰ ਹੋਰ ਥਾਵਾਂ ਤੇ ਡਿਊਟੀਆਂ ਹੀ ਲਾ ਕੇ ਰੱਖਣੀਆਂ, ਜੇ ਉਹਨਾਂ ਨੂੰ ਆਪਣੀ ਤਨਖਾਹਾਂ ਲਈ, ਆਪਣੇ ਫੰਡਾਂ ਲਈ ਧਰਨੇ ਹੀ ਲਾਉਣੇ ਪੈਣੇ ਆ, ਜੇ ਮਾਸਟਰਾਂ ਨੂੰ ਪੱਕਿਆਂ ਹੋਣ ਲਈ ਧਰਨੇ ਪ੍ਰਦਰਸ਼ਨ ਕਰਨੇ ਪੈਣੇ ਆ, ਤਾਂ ਇਹਦਾ ਅਸਰ ਸਕੂਲਾਂ ਦੀ ਪੜ੍ਹਾਈ ਤੇ ਪੈਣਾ ਹੀ ਪੈਣਾ। ਉਹਨਾਂ ਨੂੰ ਡਿਊਟੀਆਂ ਤੋਂ ਨਿਜਾਤ ਦਿਵਾਓ ਤੇ ਉਹਨਾਂ ਨੂੰ ਗਰੰਟੀ ਕਰੋ ਕਿ ਤੁਹਾਡੇ ਘਰ ਦਾ ਚੁੱਲ੍ਹਾ ਅਸੀਂ ਚਲਾਵਾਂਗੇ, ਔਸਤਨ ਬਰਾਬਰ ਅਧਿਆਪਕਾਂ ਦਾ ਮਾਣ ਤਾਣ ਹੋਏਗਾ, ਅਸੀਂ ਤੁਹਾਡੇ ਨਾਲ ਜਿਹੜੇ ਵਾਅਦੇ ਕਰਕੇ ਆਏ ਸੀ ਉਹ ਕਰਾਂਗੇ, ਫਿਰ ਉਹ ਤੋਂ ਤੁਸੀਂ ਰਿਜ਼ਲਟ ਦੀ ਤਵੱਕੋ ਰੱਖ ਸਕਦੇ ਹੋ, ਨਹੀਂ ਤਾਂ ਅਗਲੇ ਕਹਿਣਗੇ ਜੀ। ਸੋ ਇਸ ਲਈ ਇਹਦੇ ਉੱਤੇ ਕੋਈ ਨਜ਼ਰਸਾਨੀ ਨਹੀਂ। ਬੋਰਡ ਲਾ ਕੇ, ਦਮਦਮੇ ਭਰ ਕੇ, ਉਦਘਾਟਨੀ ਪੱਥਰ ਲਾ ਕੇ ਜੇ ਤੁਸੀਂ ਕਹੋ ਕਿ ਇੰਜ ਸਿੱਖਿਆ ਕ੍ਰਾਂਤੀ ਬਾਹਰ ਹੁੰਦੀ ਹੈ, ਫਿਰ ਇਹ ਹਵਾ ਨਿਕਲਦੀ ਹੈ ਤੇ ਹਵਾ ਇਸ ਅੰਕੜਿਆਂ ਨੇ ਕੱਢ ਦਿੱਤੀ ਹੈ ਜਨਾਬ। ਪਿੰਡਾਂ ਵਿੱਚ ਰੱਬ ਵਸਦਾ, ਪੰਜਾਬ ਪੇਂਡੂ ਖਿੱਤਾ, ਪੰਜਾਬ ਪਿੰਡ ਆਧਾਰਿਤ ਸੂਬਾ, ਪੰਜਾਬ ਖੇਤੀ ਪ੍ਰਧਾਨ ਸੂਬਾ, ਪੰਜਾਬ ਦੇਸ਼ ਦੇ ਭੜੋਲੇ ਭਰਨ ਵਾਲਾ, ਅਨਾਜ ਦੇ ਭੰਡਾਰ ਪੈਦਾ ਕਰਨ ਵਾਲਾ ਸੂਬਾ। ਅਨਾਜ ਦੇ ਭੰਡਾਰ ਪੈਦਾ ਕਰਨ ਦੇ ਲਈ ਖੇਤ ਖਲਿਆਣ ਚਾਹੀਦੇ ਨੇ। ਤੇ ਆਪਾਂ ਲੰਘੇ ਦਿਨੀਂ ਗੱਲ ਕਰਕੇ ਹਟੇ ਹਾਂ ਕਿ ਪਿਛਲੇ 5 ਸਾਲਾਂ 'ਚ ਪੰਜਾਬ ਦਾ ਖੇਤੀ ਹੇਠਲਾ ਰਕਬਾ 30,000 ਏਕੜ ਉੱਡ ਗਿਆ। 30,000 ਏਕੜ ਖੇਤੀ ਹੇਠਲੀ ਜ਼ਮੀਨ ਸਾਡੀ ਕੰਕਰੀਟ ਜੰਗਲ 'ਚ ਬਦਲ ਚੁੱਕੀ ਹੈ। ਮਾਲ ਉਸਰ ਰਹੇ ਨੇ, ਸੜਕਾਂ ਬਣ ਰਹੀਆਂ ਨੇ, ਹਾਈਵੇ ਦੇ ਨਾਂ ਦੇ ਉੱਤੇ ਜੀ, ਭਾਰਤਮਾਲਾ ਪ੍ਰੋਜੈਕਟ ਦੇ ਨਾਂ ਦੇ ਉੱਤੇ ਜੀ, ਹਾਂ ਵਿਕਾਸ ਦੇ ਨਾਂ ਦੇ ਉੱਤੇ ਜੀ, ਕਲੋਨੀ ਐਕਟ ਦੇ ਨਾਂ ਦੇ ਉੱਤੇ। ਪਰ ਸਰਕਾਰੀ ਤੰਤਰ ਜੰਤਰ, ਭੂ ਮਾਫੀਆ, ਲੈਂਡ ਮਾਫੀਆ ਹਰ ਹੀਲੇ ਜ਼ਮੀਨਾਂ ਹਥਿਆਉਣ ਲਈ ਤਿਆਰ ਆ ਤੇ ਸਰਕਾਰ ਨੋਟੀਫਿਕੇਸ਼ਨ ਕਰ ਰਹੀ ਹੈ ਜਨਾਬ। ਆਪਾਂ ਇਸੇ ਪ੍ਰੋਗਰਾਮ ਦੇ ਮਾਧਿਅਮ ਤੋਂ ਗੱਲ ਕਰਦੇ ਆਏ ਹਾਂ ਕਿ ਲੈਂਡ ਪੂਲਿੰਗ ਪਾਲਿਸੀ ਖੇਤੀ ਸਿਸਟਮ ਦੇ ਪੇਂਡੂ ਖੇਤਰ ਦੇ ਖਿਲਾਫ ਹੈ ਤੇ ਜਿਹਦਾ ਵਿਰੋਧ ਪੰਜਾਬ 'ਚ ਉੱਠਿਆ, ਲਹਿਰ ਉੱਠੀ, ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪਈ। ਪਰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦੇ ਬਾਵਜੂਦ ਜ਼ਮੀਨਾਂ ਖੋਹਣ ਦਾ, ਜ਼ਮੀਨਾਂ ਅਕਵਾਇਰ ਕਰਨ ਦਾ, ਜ਼ਮੀਨਾਂ ਕਬਜ਼ੇ 'ਚ ਲੈਣ ਦਾ ਕੰਮ ਰੁਕਿਆ ਨਹੀਂ। ਮੋਹਾਲੀ ਵਾਲੀ ਮੰਡੀ ਵਾਇਆ ਗਮਾਡਾ ਚਲੀ ਗਈ ਜੀ ਦਿੱਲੀ ਵਾਲੀਆਂ ਕੰਪਨੀਆਂ ਕੋਲ। ਏਸ਼ੀਆ ਦੀ ਵੱਡੀ ਏਸੀ ਮੰਡੀ ਬਣਨ ਜਾ ਰਹੀ ਸੀ, ਧੋ ਕੇ ਰੱਖਤੀ। ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਹਰ ਹੀਲੇ ਲੈਣ ਦੀਆਂ ਕੋਸ਼ਿਸ਼ਾਂ ਜਾਰੀ ਨੇ। ਪਿੰਡਾਂ ਦੀ ਸ਼ਾਮਲਾਟਾਂ ਲਈ ਮਤੇ ਪਾਉਣ ਦੀ ਕਵਾਇਦ ਹੋ ਰਹੀਆਂ ਨੇ। ਪਰ ਮਾਮਲਾ ਇੱਥੇ ਹੀ ਨਹੀਂ ਰੁਕ ਰਿਹਾ। ਰੋਪੜ ਥਰਮਲ ਪਲਾਂਟ ਦੀ ਕਲੋਨੀ ਵਾਲੀ ਜ਼ਮੀਨ ਦੇ ਉੱਤੇ ਵੀ ਮਾਫੀਆ ਦੀ ਨਜ਼ਰ ਹੈ। ਪਰ ਆਪਾਂ ਅੱਜ ਖੇਤੀ ਵਾਲੇ ਪਹਿਲੂ ਤੋਂ ਗੱਲ ਕਰ ਰਹੇ ਹਾਂ।
ਲੰਘੇ ਕੱਲ੍ਹ ਖਬਰ ਆ ਰਹੀ ਸੀ ਕਿ ਵੀ ਮੋਹਾਲੀ ਖੇਤਰ ਦੀ 5100 ਏਕੜ ਜ਼ਮੀਨ ਹੋਰ ਐਕਵਾਇਰ ਕਰਨ ਦੀ ਤਿਆਰੀ ਹੋ ਗਈ, ਤੇ ਕੱਲ੍ਹ ਦੇਰ ਰਾਤ ਢਲਦਿਆਂ ਢਲਦਿਆਂ ਤੱਕ ਸੂਚਨਾ ਮਿਲੀ ਕਿ ਜੀ 5100 ਏਕੜ ਦੇ ਵਿੱਚੋਂ ਲਗਭਗ 3353, 3553, ਮਤਲਬ 3500 ਏਕੜ ਜ਼ਮੀਨ ਨੋਟੀਫਾਈ ਹੋ ਗਈ ਕਿ ਲਓ ਜੀ, ਇਹਦੇ ਉੱਤੇ ਹੁਣ ਰੋਕ ਲੱਗ ਗਈ। ਜ਼ਮੀਨ ਦਾ ਮਾਲਕ 1 ਇੰਚ ਵੀ ਜ਼ਮੀਨ ਕਿਸੇ ਨੂੰ ਵੇਚ ਨਹੀਂ ਸਕਦਾ, ਕੋਈ ਹੋਰ ਖਰੀਦ ਨਹੀਂ ਸਕਦਾ। ਇਹ ਪਿੰਡ 8 ਦੇ ਕਰੀਬ ਪਿੰਡ ਨੇ ਮੋਹਾਲੀ ਦੇ, ਜਿਨ੍ਹਾਂ ਦੀ 3553 ਏਕੜ ਜ਼ਮੀਨ ਅਕਵਾਇਰ ਕਰਨ ਦਾ ਫੈਸਲਾ ਹੋ ਗਿਆ। ਫੈਸਲਾ ਕੀ, ਨੋਟੀਫਿਕੇਸ਼ਨ ਹੋ ਗਿਆ। ਮਸਲਾ ਇੱਥੇ ਇੱਕ ਹੋਰ ਆ ਕੇ ਖੜ੍ਹਾ ਹੋ ਗਿਆ। ਇਹਨਾਂ 8 ਪਿੰਡਾਂ ਚੋਂ 7 ਪਿੰਡ ਹੁਣ ਅਜਿਹੇ ਨੇ ਜਿਨ੍ਹਾਂ ਕੋਲ ਇੱਕ ਮਰਲਾ, 1 ਇੰਚ ਵੀ ਖੇਤੀ ਵਾਲੀ ਜ਼ਮੀਨ ਨਹੀਂ ਬਚਣੀ, ਸਾਰੀ ਦੀ ਸਾਰੀ ਐਕਵਾਇਰ। ਠੀਕ ਹੈ ਕਿ ਜੀ ਤੁਸੀਂ ਕਹੋਗੇ ਜੀ ਸ਼ਹਿਰ 'ਚ ਆ ਗਿਆ ਜੀ ਇਹ ਤਾਂ ਪਿੰਡ ਹੁਣ, ਇਹ ਤਾਂ ਪਿੰਡ ਜੀ ਹੁਣ ਨਗਰ ਨਿਗਮ, ਨਗਰ ਕੌਂਸਲ 'ਚ ਆ ਗਿਆ, ਮੋਹਾਲੀ ਦਾ ਪਿੰਡ ਜੀ ਹੁਣ ਸ਼ਹਿਰੀ ਪਿੰਡ ਬਣ ਗਿਆ ਜੀ, ਇੱਥੇ ਤਾਂ ਮੁੱਲ ਵਧ ਜਾਣਗੇ। ਭਰਾਵਾ, ਤੁਸੀਂ ਟੈਕਸ ਲੈਣੇ ਉਹਨਾਂ ਤੋਂ ਸ਼ਹਿਰ ਵਾਲੇ, ਸਹੂਲਤ ਤੁਸੀਂ ਦੇਣੀ ਨਹੀਂ ਡੱਕਾ, ਤੇ ਉਹ ਪਿੰਡ ਫਿਰ ਮਤਲਬ ਕਿ ਉਸ ਲੋਕਾਂ ਦੇ ਰਹਿਣ ਲਈ ਬਣ ਜਾਣਾ ਜਿਹੜੇ ਪੰਜਾਬ ਦੇ ਵਸਨੀਕ ਨਹੀਂ ਗੇ। ਉਹਨਾਂ ਪਿੰਡਾਂ 'ਚ ਮੋਹਾਲੀ ਦੇ ਦਰਜਨਾਂ ਪਿੰਡ ਅਜਿਹੇ ਨੇ, ਚੰਡੀਗੜ੍ਹ ਦੇ ਪਿੰਡ ਅਜਿਹੇ ਨੇ ਜਿਹੜੇ ਵਿੱਚ ਦਮ ਘੁੱਟ ਗਿਆ ਉਹਨਾਂ ਪਿੰਡਾਂ ਦਾ, ਸਾਹ ਘੁੱਟ ਗਿਆ, ਤੇ ਉਹ ਪਿੰਡਾਂ 'ਚ ਵੜ ਕੇ ਜਾ ਕੇ ਇੰਜ ਲੱਗਦਾ ਕਿ ਤੁਸੀਂ ਯੂਪੀ ਬਿਹਾਰ ਦੀ ਕਿਸੇ ਕਲੋਨੀ 'ਚ ਆ ਗਏ ਹੋਵੋ, ਤੇ ਉੱਥੇ ਰਹਿਣ ਸਹਿਣ, ਖਾਣ ਪੀਣ ਜਿਸ ਤਰ੍ਹਾਂ ਦਾ ਹੋ ਗਿਆ, ਤਵਾਜ਼ਨ ਬਦਲ ਕੇ ਰੱਖ ਦਿੱਤਾ। ਤੇ ਜਦੋਂ ਉਹਨਾਂ ਪਿੰਡਾਂ ਕੋਲ ਖੇਤੀ ਵਾਲੀ ਜ਼ਮੀਨ ਹੀ ਨਹੀਂ ਰਹੀ, ਫਿਰ ਪੰਜਾਬ ਦਾ ਸੁਪਨਾ ਤੁਸੀਂ ਖੇਤੀ ਪ੍ਰਧਾਨ ਸੂਬੇ ਵਜੋਂ ਸੋਚ ਸਕਦੇ ਹੋ? ਪੰਜਾਬ ਬਿਨਾਂ ਪਿੰਡਾਂ ਤੋਂ ਵੀ ਹੋ ਸਕਦਾ, ਇਹ ਸੋਚਿਆ ਜਾ ਸਕਦਾ? ਇਹਨੇ ਸਵਾਲ ਪੈਦਾ ਕਰਤਾ ਤੁਹਾਡੇ ਮੂਹਰੇ। ਪੰਜਾਬ ਸਰਕਾਰ ਦਾ ਕੰਮ ਪੰਜਾਬ ਨੂੰ ਬਚਾਉਣ ਦਾ ਕੰਮ ਹੈ ਕਿ ਪੰਜਾਬ ਨੂੰ ਉਜਾੜਨ ਦਾ ਕੰਮ ਹੈ? ਰੰਗਲੇ ਪੰਜਾਬ ਦੇ ਬੋਰਡ ਲਾਉਣ ਨਾਲ ਪੰਜਾਬ ਰੰਗਲਾ ਹੋਏਗਾ ਕਿ ਪੰਜਾਬ ਦੇ ਖੇਤ ਖਲਿਆਣ, ਪੰਜਾਬ ਦੇ ਪਿੰਡ ਬਚਾਉਣ ਨਾਲ ਪੰਜਾਬ ਰੰਗਲਾ ਹੋਏਗਾ? ਖੇਤ ਉਜੜੇ, ਖੇਤੀ ਉਜੜੀ, ਪੰਜਾਬ ਦਾ ਖੇਤੀ ਕਾਸ਼ਤਕਾਰ ਉਜੜਿਆ, ਮਜ਼ਦੂਰ ਉਜੜੇਗਾ, ਦੁਕਾਨਦਾਰ ਛੋਟਾ ਉਜੜੇਗਾ ਤੇ ਪੰਜਾਬ ਦੇ ਪਿੰਡ ਉਜੜ ਜਾਣਗੇ ਜਨਾਬ। ਪਿੰਡ ਦਾ ਅਰਥਚਾਰਾ ਸਮੁੱਚੀ ਉਸ ਖੇਤੀ ਦੇ ਸਿਰ ਤੇ ਹੀ ਚੱਲਦਾ। ਮਾਲਕੀਅਤ ਚਾਹੇ ਕਿਸੇ ਇੱਕ ਦੀ ਹੈ, ਦੋ ਦੀ ਹੈ, 10 ਦੀ ਹੈ, 20 ਦੀ ਹੈ, ਪਰ ਪਿੰਡ ਦਾ ਸਾਰਾ ਅਰਥਚਾਰਾ ਉਹ ਖੇਤੀ ਦੇ ਕੰਮ ਕਾਰ ਦੇ ਆਧਾਰ ਤੇ ਘੁੰਮਦਾ। ਤੇ ਤੁਸੀਂ ਜੇ ਖੇਤ ਹੀ ਖੋਹ ਲਏ, ਫਿਰ ਪਿੰਡ ਦੀ ਹੋਂਦ ਰਹਿ ਜੂਗੀ ਜਨਾਬ? ਪਿੰਡ ਦਾ ਉਜਾੜਾ ਕਿਹਨੇ ਰੋਕਣਾ ਫਿਰ?
ਠੀਕ ਹੈ, ਜਿਹਨੂੰ ਜ਼ਮੀਨਾਂ ਦਾ ਮੁੱਲ ਮਿਲਿਆ ਉਹ ਕਿਤੇ ਜਾ ਕੇ ਹੋਰ 4 ਕਿੱਲੇ ਲੈ ਲੈਣਗੇ, ਹੋਰ ਕਿਤੇ ਜਾ ਕੇ ਬਸ ਜਾਣਗੇ, ਜਾਂ ਜ਼ਿਆਦਾਤਰ ਤਾਂ ਮੈਂ ਪੈਸਾ ਖਪਦਾ ਹੀ ਦੇਖਦਾ, ਉਹ ਤਿੰਨ ਮੰਜ਼ਲੀਆਂ ਕੋਠੀਆਂ ਤੇ ਲੱਗ ਜਾਂਦਾ, ਮਹਿੰਗੀਆਂ ਗੱਡੀਆਂ ਤੇ ਲੱਗ ਜਾਂਦਾ, ਵਿਦੇਸ਼ੀ ਦੌਰਿਆਂ ਤੇ ਲੱਗ ਜਾਂਦਾ ਹੈ। ਜਵਾਕ ਕਈਆਂ ਦੇ, ਕਈ ਪਰਿਵਾਰ ਚੰਗੇ ਨੇ, ਸਿਆਣੇ ਨੇ, ਅਗਵਾਈ ਕਰਨ ਚੰਗੇ ਨੇ, ਜਿਹੜੇ ਸਾਂਭ ਜਾਂਦੇ ਨੇ, ਪਰ ਜੇ ਉਹ ਜ਼ਮੀਨ ਕਿਤੇ ਹੋਰ ਜਾ ਕੇ ਵੀ ਖਰੀਦਣਗੇ ਤਾਂ ਕੁੱਲ ਜ਼ਮੀਨ ਦਾ ਰਕਬਾ ਤਾਂ ਘਟਿਆ ਨਾ ਸਾਡਾ। ਤਾਂ ਹੀ ਤਾਂ ਆਪਾਂ ਗੱਲ ਕਰ ਰਹੇ ਕਿ 30 ਸਾਲਾਂ, ਪਿਛਲੇ 5 ਸਾਲਾਂ 'ਚ 30,000 ਏਕੜ ਜ਼ਮੀਨ ਪੰਜਾਬ ਦੀ ਘਟ ਗਈ, ਖੇਤੀ ਵਾਲਾ ਰਕਬਾ, ਤੇ ਹਰਿਆਣੇ ਦਾ ਉਲਟਾ 1.5 ਲੱਖ ਏਕੜ ਵੱਧ ਗਿਆ। ਸਾਡਾ ਘਟ ਗਿਆ 30,000 ਏਕੜ, ਉਹਨਾਂ ਦਾ 1.5 ਲੱਖ ਏਕੜ ਵੱਧ ਗਿਆ। 1,47,000 ਸਮਥਿੰਗ ਉਹਨਾਂ ਦੇ ਮਤਲਬ ਵਿੱਚ ਵਾਧਾ ਹੋਇਆ। ਸੋ ਇਸ ਲਈ ਪੰਜਾਬ ਉਜਾੜੇ ਦੇ ਰਾਹ, ਪੰਜਾਬ ਦੇ ਪਿੰਡ ਉਜਾੜੇ ਜਾ ਰਹੇ ਨੇ ਤੇ ਆਹ ਨਵੇਂ ਨੋਟੀਫਿਕੇਸ਼ਨ ਨੇ ਧੋ ਕੇ ਰੱਖ ਦਿੱਤਾ ਕਿ ਮੋਹਾਲੀ ਦੇ 8 ਪਿੰਡਾਂ ਦੀ 3553 ਏਕੜ ਜ਼ਮੀਨ ਜਿਹੜੀ ਐਕਵਾਇਰ ਕਰਨ ਲਈ ਨੋਟੀਫਿਕੇਸ਼ਨ ਹੋਇਆ, ਜਿਹੜੀ ਉਹਨਾਂ ਤੇ ਰੋਕ ਲੱਗੀ ਕਿ ਉਹਨਾਂ ਖਰੀਦ ਫਰੋਖਤ ਕਰ ਸਕਦੇ ਹੋ, ਸਰਕਾਰੀ ਜ਼ਮੀਨ ਹੋਗੀ, ਸਰਕਾਰ ਵਾਇਆ ਗਵਾਂਡਾ ਪੁੱਡਾ ਇਹਨੂੰ ਜੋ ਮਰਜ਼ੀ ਕਰੂਗੀ, ਪਰ ਉਹਨਾਂ ਚੋਂ 7 ਪਿੰਡ ਬੇਜ਼ਮੀਨੇ ਪਿੰਡ ਹੋ ਗਏ ਨੇ ਤੇ ਬੇਜ਼ਮੀਨੇ ਪਿੰਡ ਪਿੰਡ ਰਹਿਣਗੇ ਫਿਰ, ਸਵਾਲ ਤਾਂ ਇਹ ਵੀ ਖੜਾ ਹੈ। ਚਲੋ, ਸਵਾਲ ਤਾਂ ਇੱਕ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਵੱਡਾ ਹੁੰਦਾ ਜਾ ਰਿਹਾ। ਮੋਹਾਲੀ ਦੀ ਆਪਾਂ ਗੱਲ ਕਰ ਰਹੇ ਹਾਂ, ਮੋਹਾਲੀ ਦੇ ਨਾਲ ਹੀ ਪਟਿਆਲਾ ਖੇਤਰ ਲੱਗਦਾ ਹੈ। ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਮਾਹੌਲ ਭਖਿਆ ਹੋਇਆ ਜੀ ਕਿ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਹੈ, ਨੇੜੇ ਨੇ ਜਾ ਕੇ ਲਗਭਗ। ਹੁਣ ਤਾਂ ਰਹੀ ਮਤਲਬ ਕਿ ਅੱਜ 11 ਤਰੀਕ ਮੁੱਕ ਗਈ, 12, 13 ਤੇ 14 ਨੂੰ ਤਾਂ ਵੋਟਾਂ ਹੀ ਪੈਣੀਆਂ ਨੇ, 2 ਦਿਨ ਹੀ ਹੁਣ ਵਿਚਾਲੇ ਨੇ। ਸੋ ਇਸ ਲਈ ਉਹ ਸਭ ਦੇ ਵਿੱਚ ਸਭ ਤੋਂ ਵੱਧ ਚਰਚਾ ਚ ਆਇਆ ਪਟਿਆਲੇ ਦਾ ਆਡੀਓ ਕਲਿੱਪ ਜਾਰੀ ਹੋਇਆ। ਜਾਰੀ ਹੋਣ ਦਾ ਸਵਾਲ ਪੈਦਾ ਹੋ ਗਿਆ ਵੀ ਕਿ ਐਸਐਸਪੀ ਦੀ ਵੀ ਜੀ ਆਡੀਓ ਹੈ ਜੀ, sukhbirbadal ਨੇ ਆਪਣੇ ਪੇਜ ਤੇ ਸਾਂਝੀ ਕਰਤੀ ਜੀ, ਮੀਡੀਆ 'ਚ ਘੁੰਮਦੀਆਂ ਲੱਗ ਪਈ ਜੀ, ਸਵਾਲ ਹੋਣ ਲੱਗ ਪਏ ਜੀ। ਸਰਕਾਰ ਕਹਿੰਦੀ ਛੁੱਟੀ ਤੇ ਭੇਜਤੇ ਜੀ ਅਸੀਂ ਐਸਐਸਪੀ ਸਾਹਿਬ। ਅਦਾਲਤ 'ਚ, ਮੀਡੀਆ 'ਚ, ਸਰਕਾਰ, ਸਰਕਾਰ ਦੀ ਪੁਲਿਸ ਤੰਤਰ, ਪੁਲਿਸ ਪ੍ਰਸ਼ਾਸਨ, ਅਧਿਕਾਰੀ ਬਿਆਨ ਦੇ ਰਹੇ ਨੇ ਏਆਈ ਨਾਲ ਬਣੀ ਵੀਡੀਓ ਹੈ, ਆਡੀਓ ਮਤਲਬ ਏਆਈ ਨਾਲ ਤਿਆਰ ਕੀਤੀ ਗਈ ਹੈ ਜੀ। ਜੇ ਏਆਈ ਨਾਲ ਤਿਆਰ ਕੀਤੀ ਫਿਰ ਐਸਐਸਪੀ ਛੁੱਟੀ ਤੇ ਕਿਉਂ ਹੈ ਜਨਾਬ? ਤੇ ਜੇ ਐਸਐਸਪੀ ਛੁੱਟੀ ਤੇ ਹੈ ਫਿਰ ਇਹਦਾ ਮਤਲਬ ਏਆਈ ਨਾਲ ਨਹੀਂ ਹੈ, ਅਸਲੀ ਹੈ। ਫਿਰ ਜੇ ਅਸਲੀ ਹੈ ਫਿਰ ਇਕੱਲਾ ਐਸਐਸਪੀ ਛੁੱਟੀ ਤੇ ਕਿਉਂ? ਉਹ ਤਾਂ ਸਸਪੈਂਡ ਹੋਣੇ ਚਾਹੀਦੇ ਸੀ, ਘਰ ਬਿਠਾ ਦੇਣੇ ਚਾਹੀਦੇ ਸੀ, ਬਾਕੀ ਅਧਿਕਾਰੀਆਂ ਨੂੰ ਕਟਹਿਰੇ 'ਚ ਖੜਾ ਕਰ ਲੈਣਾ ਚਾਹੀਦਾ ਸੀ, ਇਕੱਲਾ ਹੀ ਉਹ ਕਿਉਂ?
ਤੇ ਜੇ ਇੱਥੇ ਹੋਇਆ ਤਾਂ ਐਸਐਸਪੀ ਤਾਂ ਉਸ ਆਡੀਓ 'ਚ ਇਹ ਕਹਿ ਰਿਹਾ ਕਿ ਵੀ ਉੱਪਰ ਮੀਟਿੰਗ ਕਰਕੇ ਆਏ ਆ, ਇਹਨੂੰ ਇਹਨੂੰ ਮਿਲ ਕੇ ਆਏ, ਇਹਦਾ ਤਾਂ ਆਰਡਰ ਹੈ, ਹੈਂ ਤੁਸੀਂ ਹਾਮੀ ਭਰੀ ਜਾਓ, ਮੈਂ ਤੋਂ ਸੁਣੀ ਜਾਓ। ਫਿਰ ਤਾਂ ਬਾਕੀ ਜ਼ਿਲ੍ਹਿਆਂ ਦੇ ਐਸਐਸਪੀ ਨੇ ਵੀ ਇਹੋ ਜਿਹੇ ਆਰਡਰ ਦਿੱਤੇ ਹੋਣੇ ਜਨਾਬ। ਫਿਰ ਇਹ ਸਭ ਦੇ ਵਿਚਾਲੇ ਚੋਣ ਦਾ ਕੋਈ ਆਧਾਰ ਰਹਿ ਜਾਂਦਾ, ਚੋਣ ਦਾ ਕੋਈ ਪਹਿਲੂ ਰਹਿ ਜਾਂਦਾ? ਤੇ ਅਦਾਲਤ ਦੇ ਵਿੱਚ ਪੰਜਾਬ ਪੁਲਿਸ ਪੱਖ ਕੀ ਰੱਖਦੀ ਹੈ ਕਿ ਜੀ ਜਿਹੜੇ ਸਾਨੂੰ ਆਡੀਓ ਕਲਿੱਪ ਦੇ ਕੇ ਗਏ ਨੇ, ਪੈਨ ਡਰਾਈਵ 'ਚ ਪਾ ਕੇ ਦੇ ਗਏ ਜੀ, ਅਸਲੀ ਨਹੀਂ, ਅਸਲੀ ਨਹੀਂ ਦੇ ਕੇ ਗਏ ਜੀ। ਉਹ ਭਾਈ ਉਹ ਤਾਂ ਕਹਿੰਦੇ ਅਸੀਂ ਜਨਰੇਟ ਥੋੜਾ ਕੀਤੀ ਹੈ, ਸਾਡੇ ਕੋਲ ਤਾਂ ਤੁਰਦੀ ਫਿਰਦੀ ਆਈ ਹੈ। ਲੱਭਣਾ ਤੁਸੀਂ ਹੈ ਕਿ ਅਸਲੀ ਕਿਹਨੇ ਬਣਾਈ ਹੈ। ਜੇ ਇਹ ਨਾਲ ਤਾਂ ਵੀ ਕਿਹਨੇ ਬਣਾਈ ਹੈ, ਜੇ ਅਸਲ 'ਚ ਰਿਕਾਰਡ ਹੋਈ ਹੈ ਤਾਂ ਵੀ ਫਿਰ ਉਹਨਾਂ ਧਿਰਾਂ ਨੂੰ ਪੁੱਛੋ ਜਿਨ੍ਹਾਂ ਦੀ ਆਵਾਜ਼ ਹੈ। ਪੁੱਛ ਗਿੱਛ ਉਹਨਾਂ ਤੋਂ ਕਰਨੀ ਹੈ ਕਿ ਜਿਹੜਾ ਸ਼ਿਕਾਇਤ ਕਰਤਾ ਉਹਨੂੰ ਕਰਨੀ ਹੈ? ਪਰ ਕਹਿੰਦੇ ਜੀ ਠੀਕ ਹੈ ਜੀ, ਅਸੀਂ ਫਿਰ ਜੇ ਅਦਾਲਤ ਕਹਿੰਦੀ ਹੈ ਜੀ ਜਾਂਚ ਕਰਾਉਣ ਨੂੰ, ਅਸੀਂ ਜਾਂਚ ਕਰਾ ਲੈਂਦੇ ਹਾਂ, ਆਪਣੀ ਲੈਬੋਰਟਰੀ 'ਚ ਭੇਜਣ ਲੱਗੇ। ਉਹ ਕਹਿੰਦੇ ਕਮਾਲ ਹੈ, ਲੈਬੋਰਟਰੀ ਵੀ ਤੁਹਾਡੀ, ਪੁਲਿਸ ਵੀ ਤੁਹਾਡੀ, ਹੈਂ ਅਧਿਕਾਰੀ ਵੀ ਤੁਹਾਡੇ ਜਿਹੜੇ ਉਹ 'ਚ ਘਿਰੇ ਹੋਏ ਨੇ, ਸਰਕਾਰ ਵੀ ਤੁਹਾਡੀ, ਫਿਰ ਕਿਸੇ ਵੱਖਰੀ ਤੋਂ ਕਰਾਓ। ਕਹਿੰਦੇ ਠੀਕ ਹੈ ਜੀ। ਹੁਣ ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੀ ਲੈਬੋਰਟਰੀ 'ਚ ਜਾਂਚ ਹੋਏਗੀ, ਉੱਥੋਂ ਕੀ ਨਿਕਲ ਕੇ ਆਉਂਦਾ, ਉੱਥੇ ਆਵਾਜ਼ਾਂ ਜੇ ਮੇਲ ਖਾ ਜਾਂਦੀਆਂ ਨੇ, ਕਿ ਪਟਿਆਲੇ ਦੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣ ਪਟਿਆਲਾ ਜ਼ਿਲ੍ਹੇ ਦੀ ਰੱਦ ਹੋਏਗੀ, ਕਿ ਬਾਕੀ ਪੰਜਾਬ ਦੇ ਉੱਤੇ ਵੀ ਇਹਦਾ ਅਸਰ ਪਏਗਾ, ਕੀ ਇਹਦੇ ਨਾਲ ਸਰਕਾਰ ਹੋਰ ਤਰੀਕਾ ਕਾਰ ਨਾਲ ਘਿਰ ਜੇਗੀ, ਦੂਜੀਆਂ ਪਾਰਟੀਆਂ ਦੇ ਨਿਸ਼ਾਨੇ ਤੇ ਆ ਜਾਏਗੀ? ਸਵਾਲ ਤੇ ਵੀ ਵੱਡਾ ਹੋ ਜਾਣਾ ਜਨਾਬ। ਨਵਜੋਤ ਸਿੰਘ ਸਿੱਧੂ ਦੀ ਝੋਲੀ 'ਚ ਦਿੱਲੀ ਨੇ ਖੈਰ ਨਹੀਂ ਪਾਈ। congress ਹਾਈ ਕਮਾਂਡ ਦਾ ਬੂਹਾ ਖੜਕਾਇਆ ਨਵਜੋਤ ਸਿੰਘ ਸਿੱਧੂ ਨੇ ਦਿੱਲੀ ਜਾ ਕੇ, ਬੂਹਾ ਨਹੀਂ ਖੁੱਲਿਆ। ਬੀਬੀ ਨਵਜੋਤ ਕੌਰ ਸਿੱਧੂ ਵੱਲੋਂ ਇਹ ਕਹਿਣਾ ਕਿ ਮੈਂ congress 'ਚ ਹਾਂ, ਮੇਰੇ ਘਰੇ ਕਾਂਗਰਸੀਆਂ ਦੀ ਬੈਠਕਾਂ ਹੋ ਰਹੀਆਂ ਆ, 4-5 ਲੀਡਰ ਕੱਢ ਦਿਓ, ਨਵਜੋਤ ਸਿੱਧੂ ਨੂੰ ਮੈਂ ਮਨਾ ਲੂੰ, ਸੀਐਮ ਦਾ ਚਿਹਰਾ ਬਣਾ ਦਿਓ, ਪਰ 500 ਕਰੋੜ ਹੈ ਨਹੀਂ ਸਾਡੇ ਕੋਲ ਟੈਚੀ ਦੇਣ ਨੂੰ, ਇੱਥੇ 500 ਕਰੋੜ 'ਚ ਲੱਗਦਾ। ਤੇ ਉਹ ਮਾਮਲਾ ਇੱਥੋਂ ਤੱਕ ਗਿਆ ਕਿ ਜੀ ਪ੍ਰਧਾਨ, ਮੰਤਰੀ, ਮੁੱਖ ਮੰਤਰੀ ਤੋਂ ਹੁੰਦਿਆਂ ਹੋਇਆਂ ਐਮਸੀ ਤੱਕ ਆ ਗਿਆ, 500 ਕਰੋੜ ਤੋਂ 5 ਕਰੋੜ ਤੱਕ ਵੀ ਆ ਗਿਆ। ਤੇ ਫਿਰ ਨੋਟਿਸਾਂ ਦੀ ਵੀ ਝੜੀ ਲੱਗ ਗਈ, ਕਾਨੂੰਨੀ ਪ੍ਰਕਿਰਿਆ 'ਚ ਵੀ ਉਲਝ ਗਿਆ ਸਿੱਧੂ ਜੋੜਾ। ਬੇਸ਼ੱਕ ਬੀਬੀ ਨਵਜੋਤ ਕੌਰ ਸਿੱਧੂ ਦੇ ਹਵਾਲੇ ਨਾਲ ਨੋਟਿਸ ਜਾਰੀ ਹੋਏ ਨੇ, ਪਰ ਸਵਾਲ ਤਾਂ ਨਵਜੋਤ ਸਿੰਘ ਸਿੱਧੂ ਤੇ ਵੀ ਆ ਖੜੇ ਨੇ। ਹੁਣ ਇਹ ਸਭ ਦੇ ਦਰਮਿਆਨ rajawarring ਕਹਿੰਦਾ ਜੀ ਅਸੀਂ ਤਾਂ ਪਾਰਟੀ ਚੋਂ ਕੱਢਤਾ ਬੀਬੀ ਨੂੰ, ਮੁੱਢਲੀ ਮੈਂਬਰਸ਼ਿਪ ਵੀ ਖਾਰਜ ਕਰਤੀ। ਉਹ ਕਹਿੰਦੀ ਮੇਰੀ ਹਾਈ ਕਮਾਂਡ ਤੱਕ ਪਹੁੰਚ ਆ। ਵੈਸੇ ਕਹਿ ਰਹੀ ਹੈ ਕਿ ਮੈਂ ਅਮਿਤ ਸ਼ਾਹ ਤੋਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੱਲ ਕਰਾਇਆ, ਮੈਂ ਅਮਿਤ ਸ਼ਾਹ ਤੋਂ ਚੰਡੀਗੜ੍ਹ ਦਾ ਮਸਲਾ ਹੱਲ ਕਰਾਇਆ, ਮੇਰੀ ਤਾਂ ਬਹੁਤ ਸਿੱਧੀ ਗੱਲਬਾਤ ਆ। ਲੋਕ ਕਹਿੰਦੇ ਵੀ ਗੱਲਾਂ ਅਮਿਤ ਸ਼ਾਹ ਨਾਲ ਨੇ, ਸੱਚੀ ਸਿਪਾਹੀ ਮੈਂ ਕਾਂਗਰਸੀ। ਕਹਿੰਦੇ ਦੋ ਚੀਜ਼ਾਂ ਕਿਵੇਂ ਨੇ? ਚਲੋ, ਪਰ ਇਹ ਕਹਿੰਦੇ ਵੀ ਸਾਨੂੰ ਕੱਢ ਨਹੀਂ ਸਕਦਾ rajawarring. Rajawarring ਕਹਿੰਦਾ ਵੀ ਮੈਂ ਤਾਂ ਕਾਰਵਾਈ ਪਾਤੀ। ਹੁਣ ਕੀ rajawarring ਨੇ ਆਪ ਕਾਰਵਾਈ ਪਾਤੀ ਜਾਂ ਉੱਪਰੋਂ ਹੁਕਮ ਹੋਏ ਨੇ?
ਜਿੱਥੇ ਇਹ ਸਵਾਲ ਖੜਾ ਸੀ, ਉੱਥੇ ਨਵਜੋਤ ਸਿੰਘ ਦੀ ਚੁੱਪ ਕਿ ਬੀਬੀ ਬੋਲਣੋਂ ਨਹੀਂ ਹਟਦੀ ਤੇ ਸਿੱਧੂ ਬੋਲਣ ਨੂੰ ਤਿਆਰ ਨਹੀਂ। ਨਵਜੋਤ ਸਿੰਘ ਸਿੱਧੂ ਦੀ ਐਂਟਰੀ ਹੁੰਦੀ ਹੈ ਸਾਰੇ ਮਾਮਲੇ 'ਚ। ਉਹ ਮੁੰਬਈ ਤੋਂ ਅੰਮ੍ਰਿਤਸਰ ਪਹੁੰਚਦੇ ਨੇ, ਘਰ 'ਚ ਇੱਕ ਬੈਠਕ ਹੁੰਦੀ ਹੈ। ਹੁਣ ਇਹਦੇ ਬਾਰੇ ਕੋਈ ਦੱਸਣ ਨੂੰ ਤਿਆਰ ਨਹੀਂ ਕਿ ਨਵਜੋਤ ਸਿੱਧੂ ਸ਼ਿਰਕਤ ਕਰਦੇ ਨੇ ਜਾਂ ਨਹੀਂ, ਪਰ ਕਹਿੰਦੇ ਘਰ 'ਚ ਬੈਠਕ ਹੋਵੇ ਤੇ ਕਮੈਂਟੇਟਰ ਚੁੱਪ ਰਹਿ ਜਾਵੇ, ਇਹ ਕਿਵੇਂ ਹੋ ਸਕਦਾ? ਚਲੋ, ਪਰ ਇਹ ਤੋਂ ਪਹਿਲਾਂ ਬੀਬੀ ਨਵਜੋਤ ਕੌਰ ਵੀ ਕਹਿੰਦੇ ਦਿੱਲੀ ਜਾਣ ਦਾ ਪ੍ਰੋਗਰਾਮ ਬਣਾ ਕੇ ਘਰੋਂ ਨਿਕਲਦੇ ਨੇ, ਪਰ ਪਟਿਆਲਾ ਘੁੰਮ ਕੇ ਵਾਪਸ ਮੁੜ ਜਾਂਦੇ ਨੇ। ਦੂਏ ਪਾਸੇ ਨਵਜੋਤ ਸਿੰਘ ਸਿੱਧੂ ਬਾਰੇ ਚਰਚਾ ਆ ਰਹੀ ਹੈ, ਜਦੋਂ ਕਿ ਨਾ congress ਹਾਈ ਕਮਾਂਡ ਨੇ ਨਾ ਸਿੱਧੂ ਪਰਿਵਾਰ ਨੇ ਕੋਈ ਇਹਦੀ ਪੁਸ਼ਟੀ ਕੀਤੀ ਹੈ। ਕਿਹਾ ਜਾ ਰਿਹਾ ਕਿ ਨਵਜੋਤ ਸਿੰਘ ਸਿੱਧੂ ਦਿੱਲੀ ਮਿਲਣ ਜਾਂਦੇ ਨੇ ਤੇ ਪ੍ਰਿਯੰਕਾ ਗਾਂਧੀ ਮਿਲਣ ਲਈ ਸਮਾਂ ਨਹੀਂ ਦਿੰਦੀ। ਹੋ ਸਕਦਾ ਸੈਸ਼ਨ ਚੱਲ ਰਿਹਾ, ਨਾ ਸਮਾਂ ਲੱਗਿਆ ਹੋਵੇ, ਇਹ ਤੋਂ ਬਾਅਦ ਹੋ ਸਕਦਾ ਟਾਈਮ ਦੇ ਦੇਣ, ਪਰ ਪਿਛਲੀ ਵਾਰ ਲੰਮੀਆਂ ਕੋਸ਼ਿਸ਼ਾਂ ਤੋਂ ਬਾਅਦ ਬਹੁਤ ਲੰਮੀ ਦੇਰ ਬਾਅਦ ਸਮਾਂ ਮਿਲਿਆ ਸੀ। rahulgandhi ਨੇ ਤਦ ਵੀ ਨਹੀਂ ਦਿੱਤਾ ਸੀ, ਤਦ ਵੀ ਪ੍ਰਿਯੰਕਾ ਨਾਲ ਹੀ ਫੋਟੋ ਖਿਚਾ ਕੇ ਪਾਈ ਸੀ। ਕਿ ਉਹ ਫੋਟੋ ਕਲਚਰ ਨਾਲ ਮਤਲਬ ਪੰਜਾਬ ਦੀ ਕਾਂਗਰਸੀਆਂ ਨੂੰ ਡਰਾ ਕੇ ਰੱਖਦੇ ਨੇ ਤੇ ਇਸ ਵਾਰ ਉਹ ਫੋਟੋ ਵੀ ਖਿਚਾਉਣ ਤੋਂ ਨਾ ਹੋ ਗਈ। ਕੀ ਦਰਵਾਜ਼ੇ ਭੇਟ ਲਏ ਨੇ congress ਨੇ ਸਿੱਧੂ ਜੋੜੇ ਲਈ? ਕੀ ਇਹਨਾਂ ਲਈ ਨਵੇਂ ਹੋਰ ਪਲੇਟਫਾਰਮ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ? ਕੀ ਇਹ ਇਸ ਤਰੀਕੇ ਦੀ ਰਾਜਨੀਤੀ ਕਰ ਰਹੇ ਨੇ ਕਿ congress ਸਾਨੂੰ ਕੱਢੇ ਤੇ bjp ਸਾਨੂੰ ਲੈ ਲਵੇ, ਜਾਂ bjp ਇਹਨਾਂ ਦਾ ਮੋਢਾ ਵਰਤ ਰਹੀ ਹੈ ਤੇ ਬਾਅਦ ਚ ਉਹਨਾਂ ਨੂੰ ਪੁੱਛੇਗੀ ਵੀ ਨਹੀਂ, ਜਾਂ ਹੋਰ ਕੋਈ ਧਿਰ ਇਹਨਾਂ ਦਾ ਮੋਢਾ ਵਰਤ ਰਹੀ ਹੈ, ਜਾਂ ਆਪ ਮੁਹਾਰੇ ਰਾਜਨੀਤੀ ਨੂੰ ਸਮਝਣ ਵਾਲੇ ਤਾਂ ਇਹ ਕਹਿਣ ਲੱਗ ਪਏ ਕਿ ਸਿੱਧੂ ਪਰਿਵਾਰ ਦੀ, ਸਿੱਧੂ ਜੋੜੇ ਦੀ ਰਾਜਨੀਤਿਕ ਪਾਰੀ ਖਤਮ ਹੋ ਗਈ ਹੈ। ਪਰ ਨਵਜੋਤ ਸਿੰਘ ਸਿੱਧੂ ਤੇ ਬੀਬੀ ਨਵਜੋਤ ਕੌਰ ਸਿੱਧੂ ਕਹਿੰਦੇ ਸਾਨੂੰ ਪੰਜਾਬ ਦਾ ਫਿਕਰ ਬਹੁਤ ਹੈ। ਕਦੋਂ ਕਦੋਂ ਜਾਗਦਾ ਫਿਕਰ, ਕਿਉਂ ਬ੍ਰੇਕ ਪੈ ਪੈ ਕੇ ਜਾਗਦਾ ਫਿਕਰ? ਸਵਾਲ ਤਾਂ ਇਹ ਵੀ ਹੈ। ਰਾਜਨੀਤੀ ਪਾਰਟ ਟਾਈਮ ਜੌਬ ਨਹੀਂ ਹੈ ਜਨਾਬ, ਤੇ ਖਾਸ ਕਰ ਪੰਜਾਬ ਦੇ ਮੁੱਦਿਆਂ ਦੀ ਰਾਜਨੀਤੀ ਤਾਂ ਪਲ ਪਲ ਤੇ ਨਜ਼ਰ ਰੱਖਣ ਦੀ ਲੋੜ ਹੈ। ਸੋ ਕੀ ਸਿੱਧੂ ਜੋੜੇ ਦੀ ਪਾਰੀ, ਸਿਆਸੀ ਪਾਰੀ ਖਤਮ ਹੋ ਗਈ ਹੈ ਜਾਂ ਕਿਸੇ ਨਵੇਂ ਮੈਦਾਨ 'ਚ ਨਵੀਂ ਪਿੱਚ ਤੇ ਸ਼ੁਰੂ ਹੋਣ ਜਾ ਰਹੀ ਹੈ? ਸਵਾਲ ਇਹ ਹੈ। ਬਹੁਤ ਬਹੁਤ ਸ਼ੁਕਰੀਆ।